ਇੱਕ 26 ਤਰੀਕ ਨੂੰ ਬਜ਼ੁਰਗ ਬਗਾ ਸਿੰਘ ਦੇ ਘਰੇ ਲੁੱਟ ਹੋਈ ਸੀ ਜਿਨ੍ਹਾਂ ਦੇ ਜਿਹੜੀ ਨੂੰ ਉਹਨਾਂ ਦੀ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਤੇ ਕਾਫੀ ਇਹਨਾਂ ਦਾ ਸਮਾਨ ਲੁੱਟ ਕੇ ਲੈ ਕੇ ਗਏ ਸੀ ਕੜਾ ਜੀ ਚੈਨੀ ਜੀ ਹੋਰ ਵੀ ਜਿਹੜਾ ਕੀਮਤੀ ਸਮਾਨ ਉਹ ਲੁੱਟ ਕੇ ਲੈ ਕੇ ਗਏ ਸੀ ਅੰਟਰ ਇਸ ਮੁਕਤਮਾ ਸੀ ਗਏ ਸਾਡੀ ਟੀਮ ਐਸਚੋ ਟੰਡਾ ਗੁਰਿੰਦਰਜੀਤ ਸਿੰਘ ਨਾਗਰਾ ਔਰ ਇਹਨਾਂ ਦੀ ਡੈਡੀਕੇਟਿਡ ਟੀਮ ਜਿਹਦੇ ਵਿੱਚ ਏਐਸਆਈ ਰਾਜੇਂਦਰ ਚੌਕੀਨਜਾਨ ਕੁਸਤੀਗੋੜਾ ਔਰ ਉਹਨਾਂ ਦੇ ਨਾਲ ਮੁੰਡਾ ਜੱਸੀ ਪੁਨੀਤ ਸ਼ਰਮਾ ਤੇ ਵਿਕਾਸ ਬਹੁਤ ਹੀ ਇਹਨਾਂ ਨੇ ਬਹੁਤ ਐਫਰਟ ਕਰਕੇ ਔਰ ਸਾਡੇ ਮੇਰੇ ਗਨਮੈਨ ਮੁੰਡੇ ਦਲਜਿੰਦਰ ਰਿਸ਼ਭ ਤੇ ਸਖਜੇਂਦਰ ਅਸੀਂ ਵੱਖ-ਵੱਖ ਜਿਹੜੀਆਂ ਟੀਮਾਂ ਬਣਾ ਕੇ ਅਸੀਂ ਸਾਰਾ ਅਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰਾ ਦੀ ਮਦਦ ਦੇ ਨਾਲ ਅਸੀਂ ਕਰੀਬ 77 ਕਿਲੋਮੀਟਰ ਅਸੀਂ ਐਸ.ਸੀ. ਨੂੰ ਆਹੀ ਫਾਲੋ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚੇ ਔਰ ਸਾਡੇ ਇਸ ਮੁਕੱਦਮੇ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਸੀਨੀਅਰ ਪੁਲਿਸ ਅਫਸਰ ਜਿਹੜੇ ਸ੍ਰੀ ਸੰਦੀਪ ਮਲਿਕ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਸਾਡੇ ਐਸ.ਪੀ.ਡੀ. ਸਾਹਿਬ ਮਕੇਸ਼ ਕੁਮਾਰ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਸ਼ੀਟਾਂ ਸੀਗੇ ਸਾਰਾ ਇਹ ਜਿਹੜਾ ਪ੍ਰੋਸੈਸ ਚਲਾਇਆ ਔਰ ਸਾਨੂੰ ਕਾਮਯਾਬੀ ਮਿਲੀ ਕਾਮਯਾਬੀ ਦੇ ਵਿੱਚ ਅਸੀਂ ਅ ਤਿੰਨ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ ਜਿਨ੍ਹਾਂ ਦੇ ਨਾਮ ਤੁਹਾਡੇ ਮੈਂ ਸਾਹਮਣੇ ਦਸਤਾ ਜੀ ਇੱਥੇ ਹੈਗਾ ਜੀ ਲੱਟਾ ਪਿੰਡ ਤੋਂ ਅ ਜਗਾ ਜਗਤਾ ਸਿੰਘ ਜਗਾ ਔਰ ਇੱਕ ਸਾਜਨ ਆ ਸਾਜਨ ਇੱਕ ਮਨੀ ਜਿਹੜੇ ਜਿਹੜਾ ਇਹਦੇ ਵਿੱਚ ਮੇਨ ਬੰਦਾ ਆ ਜਿਹੜਾ ਉਹ ਮਨੀ ਆ ਜਨਾ ਜਦੋਂ ਸਾਰਾ ਇਹਨੇ ਆਪਣਾ ਇਸ ਕੰਮ ਦੀ ਸਾਰੀ ਰੂਪਰੇਖਾ ਬਣਾਈ ਔਰ ਅਸੀਂ ਇਹਨਾਂ ਬੰਦਿਆਂ ਦੇ ਕੋਲੋਂ ਮਾਰੂ ਵਧਿਆ ਇੱਕ ਪਿਸਟਲ ਆ 30 ਔਰ ਦਾ ਕੰਟਰੀ ਮੇਡ ਔਰ ਇੱਕ ਅਸੀਂ ਕੜਾ ਜਿਹੜਾ ਗੰਗਾ ਨਗਰ ਤੋਂ ਅਸੀਂ ਰਿਕਵਰ ਕਰਕੇ ਲਿਆਦਾ ਇਹਨਾਂ ਨੇ ਵੇਟ ਦਾ ਵੀ ਹੈ ਜਿਹਦਾ ਕਾਫੀ ਵੇਟ ਆ ਕਰੀਬ 6.5 ਗ੍ਰਾਮ ਦੇ ਕਰੀਬ ਦਾ ਵੇਟ ਆ 6.5 ਟੋਲੇ ਸਾਡੇ ਸੌਰੀ ਸਾਡੇ 6.5 ਟੋਲੇ ਇਹਦਾ ਵੇਟ ਆ ਔਰ ਸਾਡੇ ਜਿਹੜਾ ਹੋਰ ਨਹੀਂ ਜਿਹੜੇ ਇਹਦੇ ਵਿੱਚ ਅਜੇ ਤਿੰਨ ਬੰਦੇ ਹੋਰ ਹੈਗੇ ਆ ਉਹਨਾਂ ਦਾ ਨਾਮ ਅਸੀਂ ਤੁਹਾਨੂੰ ਸਾਹਮਣੇ ਨਹੀਂ ਰੱਖ ਸਕਦੇ ਆਉਣ ਵਾਲੀ ਸਮੇਂ ਦੇ ਵਿੱਚ ਤਫਤੀਸ਼ ਦੇ ਵਿੱਚ ਅਸੀਂ ਲਿਆਵਾਂਗੇ ਔਰ ਅੱਗੇ ਵੀ ਅਸੀਂ ਦੇਖਾਂਗੇ ਕਿ ਹੋਰ ਅੱਗੇ ਕਿਹਦੇ-ਕਿਹਦੇ ਨਾਂ ਆਉਂਦੇ ਆ ਫਿਰ ਇਹਨਾਂ 'ਚ ਪਹਿਲੇ ਕੋਈ ਥਾਣੇ ਦੇ ਮੁਕਦਮੇ ਦਰਜ ਬਿਲਕੁਲ ਹੀ ਹੈਗੇ ਆ ਮੁਕਦਮੇ ਜੋ ਕਿਦ ਹੈਗਾ ਜਗਦਾਹ ਜਿੱਕੇ ਦੇ ਜਿਹੜਾ ਲੱਟਾ ਪਿੰਡ ਤੋਂ ਹੈਗਾ ਇਹਦੇ ਇਸ ਤੇ ਪਰਚਾ ਹੈਗਾ ਇਦੇ ਇਸ ਵਾਰਦਾਤ ਦੇ ਵਿੱਚ ਜਿਹੜੀ ਗੱਡੀ ਇਹਨਾਂ ਨੇ ਵਰਤੀ ਆ ਬਲੈਰੋ ਗੱਡੀ ਉਹ ਵੀ ਰਿਕਵਰ ਕਰ ਲਈ ਆ ਤੇ ਹੋਰ ਵੀ ਜਿਹੜੇ ਮਾਲੂਸ ਆ ਇਹਨਾਂ ਦੇ ਕੋਲ ਸੀਗੇ ਜਿਨ੍ਹਾਂ ਨੇ ਵਾਰਦਾਤ ਦੇ ਵਿੱਚ ਉਹ ਅੰਜਾਮ ਦਿੱਤਾ ਉਹ ਸਾਰੇ ਅਸੀਂ ਜਿਹੜੇ ਰਿਕਵਰ ਕਰ ਲਏ ਜਿਹੜਾ ਜੀ ਵਾਰਦਾਤ ਦੇ ਵਿੱਚ ਇਹਨਾਂ ਨੇ ਲੁੱਟਖੋ ਕੀਤੀ ਸੀ ਉਹ ਸਾਰਾ ਸਮਾਨ ਬਰਾਮਦ ਹੋ ਚੁੱਕਾ ਜੀ ਜਿਹੜਾ ਮੇਨ ਜਿਹੜਾ ਹੈਗਾ ਜੀ ਜਿਹੜਾ ਕੜਾ ਸੀਗਾ ਉਹ ਅਸੀਂ ਰਿਕਵਰ ਕਰ ਲੈਂਦਾ ਆ ਜਿਹੜਾ ਇੱਕ ਇਹਨਾਂ ਦੀ ਚੈਨੀ ਆ ਤੇ ਕੁਝ ਥੋੜਾ ਜਿਹਾ ਹੋਰ ਹੈਗਾ ਚੈਨੀਆਂ ਉਹ ਵੀ ਕੋਈ ਚਾਰ ਪੰਜ ਟੋਲੇ ਦੀ ਦਾਸਤੇ ਆ ਉਹ ਜਿਹੜਾ ਇਹਨਾਂ ਦਾ ਜਿਹੜਾ ਇਹਨਾਂ ਦਾ ਜਿਹੜਾ ਸੈਪਾਟੀ ਸੀਗਾ ਉਹਨੂੰ ਅਸੀਂ ਅੱਜ ਰੌਂਡ ਅਪ ਕਰਕੇ ਫਿਰ ਆਪਾਂ ਪੂਤਕੋਰ ਕਬਰੀ ਕਰਾਂਗੇ ਇਹ ਮਾਮਲਾ ਸਰ ਲੁੱਟ ਖੋ ਦਾ ਹੀ ਹੈ ਕਿ ਜਾਂ ਕੋਈ ਹੋਰ ਚਾਤੀ ਰਹੇ ਜਿਸ ਨੂੰ ਅਜੀ ਜਿਹੜਾ ਮੇਲਾ ਸਾਡੇ ਦੇਖਣ ਦੇ ਵਿੱਚ ਆਇਆ ਹੈ ਜਿਹੜਾ ਅਸੀਂ ਅੱਗੇ ਚੱਲਿਆ ਆ ਅਜੇ ਤੱਕ ਇਹਨਾਂ ਦਾ ਜਿਹੜਾ ਉਹ ਲੁੱਟ ਖੋ ਦਾ ਹੀ ਪ੍ਰੋਸੈਸ ਸੀਗਾ ਜਿਹੜਾ ਅੱਗੇ ਦੇਖਦੇ ਹੁਣ ਅੱਗੇ ਅੱਗੇ ਜਤਾਂ ਇਨਵੈਸਟੀਗੇਸ਼ਨ ਚੱਲੂਗੀ ਉਸ ਕੋਲ ਡਿਟੇਲਾ ਕਰ ਦਲਾਂਗੇ ਤੇ ਅਸੀਂ ਅਜੇ ਜਿਹੜਾ ਬਗੈਰ ਤਫਤੀਸ਼ ਤੋਂ ਕਿਸੇ ਦਾ ਨਾਮ ਲੈਣਾ ਸ਼ੰਗਾ ਨਹੀਂ ਹੈਗਾ ਜੀ ਡਾਕਟਰ ਸਾਹਿਬ ਇਹ ਇਕੋ ਜਿਹੇ ਨਾਲ ਸੰਬੰਧਤ ਹੈਗੇ ਸਾਰੇ ਦੋਸ਼ੀ ਹੈ ਨਹੀਂ ਇਹ ਸੱਬਰ ਸਾਬੜ ਹੈ ਜੀ ਇਹਨਾਂ ਦਾ ਦੋ ਬੰਦੇ ਹੈਗੇ ਜਿਹੜੇ ਉਹ ਲਟਾ ਬਿੜਦੇ ਹੈਗੇ ਆ ਇੱਕ ਪਿੰਡ ਖੈਰਾਬਾਦ ਬਿਟਾ ਪਿੰਡ ਬਿੰਦਾ ਜੀ ਦੋ ਬੰਦੇ ਭਲਾਪਸ਼ਾਣਾ ਦੇ ਜੀ ਹੁਣ ਬਾਕੀ ਗੱਲ ਬਸ ਆਪਾਂ